ਸੌ ਚੌਵੀ ਦੀ ਚੋਣ, ਅੰਮ੍ਰਿਤਸਰ ਦੀ ਚੋਣ ਦੇ ਵਿੱਚ ਸਭ ਤੋਂ ਵੱਡਾ ਬੀਬੀਆਂ ਰੋਲ ਅਦਾ ਕਰਨਗੇ। ਬੀਬੀਆਂ ਚਲਾਉਣਗੀਆਂ ਝਾੜੂ, ਬੀਬੀਆਂ ਦੀ ਅਗਵਾਈ 'ਚ ਚੱਲੂਗਾ ਝਾੜੂ। ਜਿਸ ਵੀ ਮੀਟਿੰਗ ਜਾਂਦੇ, ਸੈਂਕੜੇ ਬੀਬੀਆਂ ਮੀਟਿੰਗਾਂ ਜਾਂਦੀਆਂ, ਐਤਕਾ ਬੀਬੀਆਂ ਅਗਵਾਈ ਕਰਨਗੀਆਂ।
ਪਰ ਬੀਬੀਆਂ ਦਾ ਵਾਅਦਾ ਤੇ ਪੂਰਾ ਨਹੀਂ ਕੀਤਾ ਤੁਸੀਂ ਜਿਹੜਾ ਬੀਬੀ ਦਾ
ਸਾਹਿਬ ਜੀ, ਬੀਬੀਆਂ ਦਾ ਵਾਅਦਾ ਪੂਰਾ ਹੋ ਰਿਹਾ, ਕਿਉਂ ਘਬਰਾਈ ਜਾਂਦੇ ਜੀ?
ਇੱਕ ਜਿਹੜਾ ਰਹਿ ਗਿਆ ਜੀ,
ਸੀਐਮ ਸਾਹਿਬ ਨੇ ਅਨਾਉਂਸ ਕੀਤਾ, ਸਭ ਵਾਅਦੇ ਪੂਰੇ ਕਰਤੇ, ਇੱਕ ਬੀਬੀਆਂ ਦਾ ਰਹਿੰਦਾ, ਉਹ ਵੀ ਜਲਦੀ, ਜਿੱਦਣ ਕੋਡ ਖਤਮ ਹੋ ਗਿਆ ਹੋ ਜੂ।
ਓਕੇ। ਮਤਲਬ ਬੀਬੀਆਂ ਖੁਸ਼ ਨੇ ਤੁਹਾਡੇ, ਇਹ ਕਹਿ ਰਹੇ ਹਾਂ।
ਆਹ ਦੇਖੋ ਤੁਸੀਂ ਜਿੱਥੇ ਜਾਂਦੇ ਆਉਂਦੇ ਆ ਕਿ ਨਹੀਂ?
ਪਿਛਲੀ ਵਾਰੀ ਵੀ ਬੀਬੀਆਂ ਨੇ ਵੋਟ ਬਹੁਤ ਪਾਈ ਸੀ ਤੁਹਾਨੂੰ।
ਮੈਂ ਕਿਹਾ ਬੀਬੀਆਂ ਸਾਹਿਬ ਪਹਿਲੀ ਤਰੀਕ ਤੱਕ ਝਾੜੂ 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 ਝਾੜੂ,
ਧਾਲੀਵਾਲ ਸਾਹਿਬ, ਇੱਕ ਦੱਸੋ, ਮੁਕਾਬਲਾ ਕਿਹਦੇ ਨਾਲ ਹੈ? ਕਈ ਜਗ੍ਹਾ congress ਨਾਲ, ਕਈ ਜਗ੍ਹਾ ਅਕਾਲੀ ਦਲ ਨਾਲ, ਕਿਤੇ bjp.
ਕਿਸੇ ਦਾ ਮੁਕਾਬਲਾ ਨਹੀਂ। ਆਮ ਆਦਮੀ ਪਾਰਟੀ।
Thank you.
ਅੱਜ ਵਾਰਡ ਨੰਬਰ ਤੇਈ ਜਿਹੜਾ ਮੇਰੇ ਬਲਾਕ ਦੇ ਅੰਡਰ ਹੈ, ਮੈਂ ਬਲਾਕ ਪ੍ਰਧਾਨ ਹਾਂ ਇਸ ਇਲਾਕੇ ਦਾ, ਅਤੇ ਮੇਰੇ ਬਲਾਕ ਦੇ ਅੰਡਰ ਜਿਹੜਾ ਵਾਰਡ ਨੰਬਰ ਤੇਈ 'ਚ ਅੱਜ ਮੈਡਮ ਮੋਨਿਕਾ ਖੰਨਾ ਨੇ ਮੀਟਿੰਗ ਕਰਵਾਈ ਹੈ, ਅਤੇ ਜਿਹੜੀ ਕਿ ਭਰਵਾਂ ਮੀਟਿੰਗ ਰਹੀ ਇੱਕ, ਅਤੇ ਜਿਹਦੇ ਵਿੱਚ ਸਾਡੇ ਮਾਨਯੋਗ ਐਮ ਐਲ ਏ ਮੈਡਮ ਜੀਵਨਜੋਤ ਕੌਰ ਜੀ ਆਏ, ਸਾਡੇ ਮਾਝੇ ਦੇ ਸ਼ੇਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਆਏ, ਅਤੇ ਉਹਨਾਂ ਨੇ ਜਿਹੜੇ ਭਖਦੇ ਮੁੱਦਿਆਂ 'ਤੇ ਗੱਲ ਕੀਤੀ ਕਿ ਜੋ ਜੋ ਸਾਡੇ ਸਰਕਾਰ ਨੇ ਕੀਤਾ, ਮਾਨ ਸਾਹਿਬ ਨੇ ਪੰਜਾਬ ਦੇ ਭਲਾਈ ਲਈ, ਪੰਜਾਬ ਦੇ ਵਿਕਾਸ ਲਈ ਜਿੰਨੇ ਵੀ ਕਾਰਜ ਕੀਤੇ, ਚਾਹੇ ਉਹ ਸੜਕਾਂ ਦਾ ਹੋਣ, ਗਲੀਆਂ ਦੇ ਹੋਣ, ਚਾਹੇ ਉਹ ਸਕੂਲ ਆਫ ਐਮੀਨੈਂਸ ਹੋਣ, ਚਾਹੇ ਉਹ ਬਿਜਲੀ ਫਰੀ ਦਾ ਸਭ ਤੋਂ ਵੱਡਾ ਜਿਹੜਾ ਜਨਤਾ ਨੂੰ ਇੱਕ ਰਿਆਇਤ ਦਿੱਤੀ, ਜਿਹਦੇ ਨਾਲ ਜਨਤਾ ਦੇ ਅੱਜ ਇੱਕ ਖੁਸ਼ੀ ਦੀ ਲਹਿਰ ਹੈ ਇੱਕ ਕਿ ਅੱਜ ਤੱਕ ਕਿਸੇ ਵੀ ਸਰਕਾਰ ਨੇ ਨਾ ਕਿਸੇ ਗਰੀਬ ਜਨਤਾ ਲਈ ਕੰਮ ਕੀਤਾ ਅਤੇ ਨਾ ਮਿਡਲ ਕਲਾਸ ਲਈ ਕੰਮ ਕੀਤਾ, ਅਤੇ ਪਹਿਲੀ ਵਾਰੀ ਹੈ ਕਿ ਇੱਕ ਮਿਡਲ ਕਲਾਸ ਨੂੰ ਕਿ ਇਸ ਸਰਕਾਰ ਨੇ ਇੱਕ ਸਹੂਲਤ ਦਿੱਤੀ, ਇੱਕ ਫਾਇਦਾ ਦਿੱਤਾ। ਅਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਮੈਨੂੰ ਪੂਰੀ ਉਮੀਦ ਹੈ ਕਿ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਜੋ ਜਿਤਾ ਕੇ ਅਤੇ ਸੰਸਦ ਵਿੱਚ ਭੇਜਣਗੇ, ਤਾਂ ਕਿ ਪੰਜਾਬ ਦੇ ਜਿਹੜੇ ਹੋਰ ਮੁੱਦੇ, ਅੰਮ੍ਰਿਤਸਰ ਦੇ ਜਿਹੜੇ ਮੁੱਦੇ ਪੈਂਡਿੰਗ ਰਹਿ ਗਏ ਨੇ, ਉਹਨਾਂ ਨੂੰ ਉਹ ਪੂਰਾ ਕਰਨ।
ਲੱਗਦਾ ਨਹੀਂ ਵੀ ਅਗਰ ਲੋਕ ਸਭਾ ਚੁਣਾਵਾਂ ਤੋਂ ਪਹਿਲੇ ਨਿਗਮ ਦੇ ਚੁਣਾਵ ਹੋਏ ਹੁੰਦੇ ਤੇ ਉਹਦਾ ਰਿਜ਼ਲਟ ਕੁਝ ਹੋਰ ਹੋਣਾ ਸੀ?
ਨਹੀਂ, ਸਾਡੀ ਦੇਖੋ ਸਰਕਾਰ ਦੀ ਇੱਕ ਥਿੰਕ ਟੈਂਕ ਹੁੰਦਾ, ਉਹਨਾਂ ਨੂੰ ਜੇ ਲੱਗਦਾ ਕਿ ਪਹਿਲੇ ਇਲੈਕਸ਼ਨ ਕਰਾ ਕੇ ਬੈਨੀਫਿਟ ਹੀ ਤਾਂ ਉਹਨਾਂ ਨੇ ਪਹਿਲੇ ਕਰਾ ਲੈਣਾ ਸੀ। ਇਹ ਥਿੰਕ ਟੈਂਕ ਚੱਲਦਾ, ਬਹੁਤ ਮਜ਼ਬੂਤ ਥਿੰਕ ਟੈਂਕ ਹੈ ਸਾਡੇ ਕੇਜਰੀਵਾਲ ਸਾਹਿਬ, ਸਾਡੇ ਮਾਨ ਸਾਹਿਬ, ਉਹ ਜੋ ਸੋਚ ਕੇ ਕਰਨਗੇ ਉਹ ਬਹੁਤ ਵਧੀਆ ਕਰਨਗੇ।
ਦੇਖੋ, ਸਾਰੇ ਅ, ਵਾਰਡਾਂ ਦੇ ਵਿੱਚ ਅੱਛੇ ਕੰਮ ਹੋ ਰਹੇ। ਆਮ ਆਦਮੀ ਪਾਰਟੀ ਅੱਛਾ ਕੰਮ ਕਰ ਰਹੀ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸ਼ਿਕਾਇਤ ਨਹੀਂ ਹੈ।
ਨੀਚੇ ਕਰ ਲਈ।
ਹੂੰ ਹੂੰ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਹੈ, ਸਾਰੇ ਕੰਮ ਅੱਛੇ ਹੋ ਰਹੇ ਹੈ, ਪਾਰਟੀ ਅੱਛਾ ਵਰਕ ਕਰ ਰਹੀ ਹੈ।
ਹਾਂਜੀ ਹਾਂਜੀ, ਕੰਟੀਨਿਊ।
ਅਸੀਂ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਸਪੋਰਟ ਕਰਾਂਗੇ ਪੂਰੀ, ਸਾਰਾ ਏਰੀਆ ਕਰੇਗਾ ਸਪੋਰਟ, ਸਾਰਾ ਹਲਕਾ ਕਰੇਗਾ ਸਾਡਾ ਸਪੋਰਟ।
ਕਿਤੇ ਹਜ਼ਾਰ ਰੁਪਏ ਦੀ ਗੱਲ ਹੁੰਦੀ ਸੀ ਵੀ ਮਹਿਲਾਵਾਂ ਜਿਹੜੀਆਂ ਨੇ ਉਹ ਨਿਰਾਸ਼ ਨੇ, ਹਜ਼ਾਰ ਰੁਪਏ ਦੀ ਜਿਹੜੀ ਗਰੰਟੀ ਦਿੱਤੀ ਗਈ ਸੀ ਉਹ ਨਹੀਂ ਅਜੇ ਤੱਕ ਮਹਿਲਾਵਾਂ ਨੂੰ ਮਿਲਿਆ।
ਨਹੀਂ, ਮਾਨ ਸਾਹਿਬ ਨੇ ਕਿਹਾ ਹੁਣ ਵੀ ਜੇ ਇਲੈਕਸ਼ਨ ਤੋਂ ਬਾਅਦ ਅਸੀਂ ਹਜ਼ਾਰ ਹਜ਼ਾਰ ਰੁਪਇਆ ਜਿਹੜੀ ਲੇਡੀਜ਼ ਦੀ ਗਰੰਟੀ ਹੈ ਉਹਨੂੰ ਪੂਰੀ ਕਰਾਂਗੇ ਅਤੇ ਹਰ ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣਗੇ। ਜਿਹੜੇ ਮਾਨ ਸਾਹਿਬ ਨੇ ਵਾਅਦੇ ਪਹਿਲੇ ਕੀਤੇ ਉਹ ਪੂਰੇ ਕਰ ਰਹੇ ਹੈ, ਹੋਰ ਵੀ ਪੂਰੇ ਕਰਨਗੇ ਅੱਗੋਂ ਜੋ ਵੀ ਹੈ।
ਮੈਂ ਹਜ਼ਾਰ ਰੁਪਏ ਦੀ ਗੱਲ ਕਹਿਣਾ ਚਾਹੁੰਦਾ ਕਿ ਹਜ਼ਾਰ ਰੁਪਏ ਦਾ ਗੱਲ ਕਰਦੇ ਆ ਇਹ ਮੁੱਦੇ ਦੀ ਲੋਕਾਂ ਨੂੰ ਇਸ ਕਰਕੇ ਮਹਿਲਾਵਾਂ ਨੂੰ ਮਹਿਸੂਸ ਨਹੀਂ ਹੁੰਦਾ ਕਿਉਂਕਿ ਸਾਡੇ ਜਿਹੜੇ ਬਿਜਲੀ ਦੇ ਬਿੱਲ ਫ੍ਰੀ ਹੋਏ ਨੇ, ਉਹਨਾਂ ਘੱਟ ਤੋਂ ਘੱਟ ਇੱਕ ਆਮ ਪਰਿਵਾਰ ਦਾ ਤਿੰਨ ਤੋਂ ਚਾਰ ਹਜ਼ਾਰ ਮਹੀਨਾ ਬਚਿਆ।
ਜੀ ਜੀ।
ਅਤੇ ਇਸ ਕਰਕੇ ਹਜੇ ਤੱਕ ਕਿਸੇ ਮਹਿਲਾ ਦੀ ਇਹ ਹਜੇ ਨਹੀਂ ਹੈਗੀ ਮੰਗ ਕਿ ਹਜ਼ਾਰ ਰੁਪਏ ਦੀ ਕੋਈ ਜਲਦਬਾਜ਼ੀ ਉਹਨਾਂ ਨੂੰ ਨਹੀਂ ਹੈਗੀ, ਲੇਕਿਨ ਸਾਡੇ ਸਰਕਾਰ ਦੀ ਪੂਰੀ ਮਾਨ ਸਾਹਿਬ ਦਾ ਪੂਰਾ ਜ਼ੋਰ ਹੈਗਾ ਕਿ ਆਪਾਂ ਜਲਦ ਤੋਂ ਜਲਦ ਮਹਿਲਾਵਾਂ ਨੂੰ ਹਜ਼ਾਰ ਰੁਪਇਆ ਦੇ ਕੇ ਆਪਣੀ ਜਿਹੜੀ ਹੈ ਗਰੰਟੀ ਇਹਨੂੰ ਪੂਰਾ ਕਰੀਏ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।